ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹਲਾ ਚੌਥਾ। ਨਿਤ ਦਿਨਸ ਰਾਤ ਲਾਲਚ ਕਰੇ ਭਰਮੇ ਭਰਮਾਇਆ। ਬਿਗਾਰ ਫਿਰੇ ਬੇਗਾਰੀਆ ਸਿਰ ਭਾਰ ਉਠਾਇਆ। ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੈ ਕੰਮ ਹਰ ਲਾਇਆ। ਮੇਰੇ ਰਾਮ ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ। ਨਿਤ ਹਰ ਗੁਣ ਗਾਵਹਿ ਹਰ ਨਾਮ ਸਮਾਏ। ਰਹਾਉ। ਨਰ ਪ੍ਰਾਣੀ ਚਾਕਰੀ ਕਰੇ ਨਰਪਤ, ਨਰ ਪ੍ਰਾਣੀ ਚਾਕਰੀ ਕਰੇ ਨਰਪਤ ਰਾਜੇ, ਅਰਥ ਸਭ ਮਾਇਆ। ਕੈ ਬੱਧੈ ਕੈ ਡਾਣ ਲੇ ਕੈ ਨਰਪਤ ਮਰ ਜਾਇਆ। ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਨਿਤ ਸੌਦਾ ਸੂਦ ਕੀਚੈ ਬਹੁ ਭਾਂਤ ਕਰ ਮਾਇਆ ਕੇ ਤਾਈ। ਜਾਂ ਲਾਹਾ ਦੇ ਤਾਂ ਸੁਖ ਮਣੇ ਤੋਟੈ ਮਰ ਜਾਈ। ਜੋ ਗੁਣ ਸਾਂਝੀ ਗੁਰ ਸਿਉ ਕਰੇ ਨਿਤ ਨਿਤ ਸੁਖ ਪਾਈ। ਜਿਤਨੀ ਭੂਖ ਅਨ ਰਸ ਸਾਦ ਹੈ ਤਿਤਨੀ ਭੂਖ ਫਿਰ ਲਾਗੈ। ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੈ। ਜਨ ਨਾਨਕ ਹਰ ਰਸ ਤ੍ਰਿਪਤਿਆ ਫਿਰ ਭੂਖ ਨ ਲਾਗੈ। ਜਨ ਨਾਨਕ ਹਰਿ ਰਸ ਤ੍ਰਿਪਤਿਆ ਫਿਰ ਭੂਖ ਨਾ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛਿਆਹਠ ਅਤੇ ਇੱਕ ਸੌ ਸਤਾਹਠ ਦੇ ਉੱਪਰ ਅੰਕਿਤ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਕਈ ਲੋਕਾਂ ਦੇ ਸਵਾਲ ਹੁੰਦੇ ਆ ਵੀ ਅਸੀਂ ਇਸ ਕਰਕੇ ਬਾਣੀ ਨਹੀਂ ਪੜ੍ਹਦੇ ਕਿ ਸਾਡਾ ਮਨ ਨਹੀਂ ਟਿਕਦਾ, ਅਸੀਂ ਇਸ ਕਰਕੇ ਸਿਮਰਨ ਸੇਵਾ ਨਹੀਂ ਕਰਦੇ ਕਿਉਂਕਿ ਅਸੀਂ ਸੌਂ ਜਾਂਦੇ ਹਾਂ, ਨੀਂਦ ਆ ਜਾਂਦੀ ਪਾਠ ਕਰਦੇ ਹਾਂ। ਗੁਰੂ ਰਾਮਦਾਸ ਜੀ ਇੱਥੇ ਬਖਸ਼ਿਸ਼ ਕਰਦੇ ਆ, ਕਹਿੰਦੇ ਅਰਦਾਸ ਕਰੋ, ਮੇਰੇ ਰਾਮ ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ। ਇਹ ਜਿਹੜਾ ਸੱਚਾ ਕਾਰਜ ਹੈ ਨਾ, ਇਹਦੇ ਵਾਸਤੇ ਸਤਿਗੁਰੂ ਤੂੰ ਮੈਨੂੰ ਲਾ। ਮੇਰੇ ਰਾਮ ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ। ਤੇ ਘਰ ਦਾ ਕੰਮ ਕਿਹੜਾ? ਨਿਤ ਹਰ ਗੁਣ ਗਾਵੈ ਹਰ ਨਾਮ ਸਮਾਏ। ਮੈਂ ਨਿਤ ਹਰੀ ਦੇ ਗੁਣ ਗਾਵਾਂ ਤੇ ਹਰੀ ਦੇ ਨਾਮ ਦੇ ਵਿੱਚ ਲੀਨ ਹੋ ਜਾਵਾਂ, ਕਿਉਂਕਿ ਸਾਡੀ ਜ਼ਿੰਦਗੀ ਦਾ ਮਕਸਦ ਵੀ ਇਹੀ ਹੈ। ਸਤਿਗੁਰੂ ਕਹਿੰਦੇ ਜਿਹੜੇ ਕੰਮ ਵਾਸਤੇ ਤੁਸੀਂ ਆਏ ਹੋ ਨਾ, ਉਹ ਤਾਂ ਗੁਰੂ ਦੇ ਕੋਲ ਆ ਕੇ ਸਮਝ ਲੱਗੇਗੀ। ਜਿਹਨੂੰ ਸਤਿਗੁਰੂ ਕਹਿੰਦੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ। ਅਸੀਂ ਆਪਣੇ ਹੱਥ ਦੇ ਨਾਲ ਆਪਣਾ ਜਿਹੜਾ ਕੰਮ ਹੈ ਉਹਨੂੰ ਸਵਾਰਨਾ ਹੈ। ਮੇਰੇ ਰਾਮ ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ। ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਜਿਹੜਾ ਮਾਇਆ ਦਾ ਪ੍ਰਭਾਵ ਹੈ ਇਹਨੂੰ ਦੂਰ ਕਰਕੇ ਮੈਨੂੰ ਉਹ ਜਿਹੜਾ ਕੰਮ ਹੈ ਨਾ, ਜਿਹੜੇ ਕੰਮ ਵਾਸਤੇ ਮੈਂ ਆਇਆ, ਉਸ ਕੰਮ ਦੇ ਵਿੱਚ ਮੈਨੂੰ ਲਾ।
ਨਿਤ ਹਰ ਗੁਣ ਗਾਵੈ ਹਰ ਨਾਮ ਸਮਾਏ। ਨਾਲ ਜਵਾਬ ਵੀ ਦੇ ਦਿੱਤਾ ਵੀ ਹਰੀ ਦੇ ਗੁਣ ਗਾਓਗੇ ਤੇ ਹਰੀ ਦੇ ਵਿੱਚ ਲੀਨ ਹੋ ਜਾਓਗੇ। ਨਿਤ ਹਰ ਗੁਣ ਗਾਵੈ ਹਰ ਨਾਮ ਸਮਾਏ। ਰਹਾਉ। ਮਨ ਕਿਉਂ ਨਹੀਂ ਟਿਕਦਾ? ਉਹਦਾ ਕਾਰਨ ਹੈ। ਸਾਹਿਬ ਗੁਰੂ ਰਾਮਦਾਸ ਕਹਿੰਦੇ, ਨਿਤ ਦਿਨਸ ਰਾਤ ਲਾਲਚ ਕਰੇ ਭਰਮੇ ਭਰਮਾਇਆ। ਨਿਤ ਜਨ ਦਿਨ ਨਿਤ ਦਿਨਸ ਰਾਤ ਲਾਲਚ ਕਰੇ, ਹਰ ਵੇਲੇ ਹਰ ਰੋਜ਼ ਦਿਨ ਰਾਤ ਲਾਲਚ ਦੇ ਵਿੱਚ ਫਸਿਆ। ਭਰਮੇ ਭਰਮਾਇਆ, ਮੈਨੂੰ ਆ ਵੀ ਪ੍ਰਾਪਤ ਹੋ ਜੇ, ਮੈਨੂੰ ਆ ਵੀ ਪ੍ਰਾਪਤ ਹੋ ਜੇ। ਸਾਧ ਸੰਗਤ ਜੀ, ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਸਾਡੀ ਜ਼ਿੰਦਗੀ ਦੇ ਵੀ ਦੋ ਪਹਿਲੂ ਹਨ, ਇਹ ਜ਼ਿੰਦਗੀ ਦੇ ਦੋ ਕਿਨਾਰੇ ਹਨ, ਉਹ ਹੈ ਦੁੱਖ ਤੇ ਸੁੱਖ। ਤੇ ਉਹਦੇ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ। ਜੇ ਉਹ ਦੋ ਸ਼ਬਦ ਲੈ ਲੈਂਦੇ ਆਪਾਂ, ਇੱਕ ਲਾਭ ਤੇ ਇੱਕ ਹਾਨੀ। ਜਦੋਂ ਲਾਭ ਹੋ ਜਾਂਦਾ ਬੰਦਾ ਬੜਾ ਖੁਸ਼ ਹੁੰਦਾ, ਜਦੋਂ ਹਾਨੀ ਹੁੰਦੀ ਹੈ ਬੰਦਾ ਦੁਖੀ ਹੋ ਜਾਂਦਾ। ਇਹ ਸਾਰੀ ਜ਼ਿੰਦਗੀ ਚੱਲਦਾ ਹੈ। ਪਰ ਕਹਿੰਦੇ ਜਿਸ ਵੇਲੇ ਲਾਭ ਤੇ ਹਾਨੀ ਜਿਹੜੀ ਹੈ ਉਹਨੂੰ ਬਰਾਬਰ ਕਰਕੇ ਸਮਝਦਾ ਕਿ ਕੋਈ ਗੱਲ ਨਹੀਂ ਹੈ, ਜੋ ਹੋ ਗਿਆ ਕੱਲ੍ਹ ਚੰਗਾ ਹੋ ਜਾਏਗਾ। ਪਰ ਕਈ ਲੋਕ ਕੀ ਕਰਦੇ ਆ ਵੀ ਅਸੀਂ ਜਲਦੀ ਅਮੀਰ ਬਣ ਜਾਈਏ, ਉਹ ਲਾਭ ਲੈਂਦਿਆਂ ਲੈਂਦਿਆਂ ਲੋਭ ਦੇ ਵਿੱਚ ਆ ਜਾਂਦੇ, ਲੋਭੀ ਬਣ ਜਾਂਦੇ ਆ। ਕਿਉਂਕਿ ਦੋ ਸ਼ਬਦ ਹੁੰਦੇ, ਇੱਕ ਲੋੜ ਤੇ ਇੱਕ ਲੋਭ। ਲੋੜ ਦੀ ਸੀਮਾ ਹੈ, ਜਿਹਦਾ ਬੰਦਾ ਚਾਰ ਰੋਟੀਆਂ ਖਾਂਦਾ ਪੰਜ ਖਾ ਲਏਗਾ, ਛੇ ਖਾ ਲਏਗਾ। ਪਰ ਲੋਭੀ ਜਿਹੜਾ ਹੈ ਨਾ, ਲੋਭੀ ਬਹੁਤ ਕੁਝ ਖਾ ਜਾਂਦੇ। ਲੋਕਾਂ ਨੇ ਦੇਸ਼ਾਂ ਦੇ ਦੇਸ਼ ਖਾ ਗਏ ਲੋਕ, ਕਿੰਨਾ ਕੁਝ ਵੇਚ ਕੇ ਖਾ ਗਏ। ਤੇ ਜਿਹੜਾ ਲਾਭ ਲੈਂਦਿਆਂ ਲੈਂਦਿਆਂ ਲੋਭ ਦੇ ਵਿੱਚ ਫਸ ਗਿਆ, ਤੇ ਉਹ ਜਿਹੜਾ ਜੀਵਨ ਇੰਨਾ ਫਸ ਗਿਆ ਵੀ ਆਹ ਵੀ ਕਰ ਲਈ, ਉਹਦੇ ਵਾਸਤੇ ਫਿਰ ਮਨੁੱਖ ਕਰਦਾ ਕੀ ਹੈ? ਆ ਦੇਖੋ ਨਾ, ਖਾਸ ਕਰਕੇ ਸਾਡੇ ਦੇਸ਼ ਦੇ ਵਿੱਚ ਆ ਬੰਦੇ ਚੂਰਨੇ ਵੇਚੀ ਜਾਂਦੇ, ਹਜ਼ਾਰਾਂ ਰੁਪਈਏ ਕਰੋੜਾਂ ਰੁਪਈਏ ਦਾ ਚੂਰਨ ਵੇਚ ਦਿੱਤਾ ਲੋਕਾਂ। ਔਰ ਜਦੋਂ ਵੇਲੇ ਪਤਾ ਲੱਗਦਾ ਵੀ ਆਹ ਚੀਜ਼ਾਂ ਇੰਨੀਆਂ ਗਾਵਾਂ ਨਹੀਂ ਹਿੰਦੁਸਤਾਨ 'ਚ ਜਿੰਨਾ ਘਿਓ ਬਣਾਈ ਜਾਂਦੇ।
ਤੇ ਕਿੰਨਾ ਕੁਛ ਮਿਲਾਵਟ ਹੋ ਰਿਹਾ ਹੈ। ਜਿਹੜੇ ਪਪੀਤੇ ਦੇ ਬੀਜ ਕਾਲੀਆਂ ਮਿਰਚਾਂ ਬਣਾ ਕੇ ਵੇਚੀ ਆ, ਪਿੱਛੇ ਜੇ ਆ ਦੇਸੀ ਘਿਓ ਫੜਿਆ, ਗਰੀਸ ਜਿਹੜੀ ਸੀ ਉਹ ਲੋਕਾਂ ਨੇ ਬਣਾ ਕੇ ਵੇਚੀ। ਕਾਹਦੇ ਵਾਸਤੇ ਕਰਦਾ? ਲਾਲਚ ਦੇ, ਲੋਭ ਦੇ ਵਾਸਤੇ ਕਰਦਾ, ਮੈਂ ਅਮੀਰ ਬਣ ਜਾ। ਤੇ ਗੁਰੂ ਮਹਾਰਾਜ ਨੇ ਦੋ ਉਦਾਹਰਨਾਂ ਦਿੱਤੀਆਂ, ਲੋਭੀ ਜਿਹੜਾ ਤੇ ਸੰਤੋਖੀ, ਸੰਤੋਖੀ ਜੀਵਨ ਤੇ ਲੋਭੀ ਜੀਵਨ। ਗੁਰੂ ਤੇਗ ਬਹਾਦਰ ਸਾਹਿਬ ਜੀ ਸੰਤੋਖੀ ਜੀਵਨ ਦੀ ਗੱਲ ਦੱਸਦੇ, ਕਹਿੰਦੇ ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਬਹੁਤ ਔਗਣ ਹੈ ਕੁੱਤੇ ਦੇ ਵਿੱਚ, ਪਰ ਉਹ ਇੱਕੋ ਹੀ ਹੈ ਕਿ ਵਫਾਦਾਰੀ, ਇਮਾਨਦਾਰੀ। ਇਮਾਨਦਾਰ ਹੋਣਾ, ਵਫਾਦਾਰ ਹੋਣਾ, ਇਹ ਤਾਂ ਭਗਤੀ ਹੈ। ਉਹ ਮਾਲਕ ਦਾ ਵਫਾਦਾਰ ਹੈ। ਉਹਦੀ ਉਦਾਹਰਨ ਗੁਰੂ ਸਾਹਿਬ ਦੇ ਰਹੇ ਆ। ਪਰ ਜਦੋਂ ਕੁੱਤਾ ਹਲਕ ਜਾਂਦਾ ਨਾ, ਹਲਕ ਜਾਂਦਾ ਤਾਂ ਫਿਰ ਮਾਲਕ ਨੂੰ ਵੀ ਕੱਟ ਲੈਂਦਾ। ਬਾਣੀ ਵਿੱਚ ਉਦਾਹਰਨ ਦਿੱਤੀ, ਕਹਿੰਦੇ ਜਿਉਂ ਕੁੱਕਰ ਹਰਕਾਇਆ ਧਾਵੈਂ ਦਹਿ ਦਿਸ ਜਾਏ, ਇਸੇ ਤਰ੍ਹਾਂ ਕਹਿੰਦੇ ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਤੇ ਲੋਭੀ ਨੂੰ ਤਾਂ ਮਿਲਣਾ ਚਾਹੀਦਾ, ਫਿਰ ਭਾਵੇਂ ਕੋਈ ਭੈਣ ਹੋਵੇ, ਕੋਈ ਭਰਾ ਹੋਵੇ, ਕੋਈ ਪਰ ਕੋਈ ਮਿੱਤਰ ਹੋਵੇ, ਕੋਈ ਸਾਥੀ ਹੋਵੇ, ਉਹਨੂੰ ਤਾਂ ਆਪਣਾ ਲਾਲਚ ਪੂਰਾ ਕਰਨਾ, ਭਾਵੇਂ ਕਿਸੇ ਦਾ ਨੁਕਸਾਨ ਹੋ ਜਾਏ ਹੋ ਜਾਏ, ਮੈਨੂੰ ਪ੍ਰਾਪਤ ਹੋ ਜਾਏ। ਲੋਭੀ ਜਿਹੜਾ ਹੈ, ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਬੜੀਆਂ ਅਜੀਬ ਕਿਸਮਾਂ ਹੁੰਦੀਆਂ ਉਹਦੇ ਵਿੱਚ, ਜਿਹੜਾ ਲੋਭੀ ਹੁੰਦਾ ਨਾ, ਲਾਲਚੀ ਜਿਹੜਾ ਹੁੰਦਾ, ਪਹਿਲਾਂ ਤਾਂ ਉਹਦੀ ਨਜ਼ਰ ਜਿਹੜੀ ਹੁੰਦੀ ਨਾ ਇੱਲ ਵਰਗੀ ਹੁੰਦੀ। ਇੱਲ ਦੀ ਨਜ਼ਰ ਬੜੀ ਤੇਜ਼ ਹੁੰਦੀ ਹੈ ਵੀ ਕਿੱਥੋਂ ਪ੍ਰਾਪਤੀ ਹੋਏਗੀ, ਕਿੱਥੋਂ ਆਪਾਂ ਲੱਭ ਲਈਏ ਚੀਜ਼। ਆ ਜਿਹੜਾ ਆ ਨਕਲੀ ਚੀਜ਼ਾਂ ਬਣਾਉਂਦੇ ਆ, ਅਸਲੀ ਨਾਲੋਂ ਵੀ ਵਧੀਆ ਲੱਗਦੀਆਂ, ਮਤਲਬ ਉਹ ਨਜ਼ਰ ਉਹਨਾਂ ਦੀ ਕਿੱਦਾਂ ਦੀ ਹੈ, ਉਸ ਨਜ਼ਰ ਨੂੰ ਉਹ ਰੱਖਦੇ ਆ। ਦੂਸਰਾ, ਉਹਨਾਂ ਦੀ ਬਿਰਤੀ ਬਗਲੇ ਵਰਗੀ ਹੁੰਦੀ, ਲੋਕਾਂ ਨੂੰ ਲੱਗਦਾ ਵੀ ਇਹ ਤਾਂ ਬੜਾ ਭਗਤ ਬੰਦਾ ਲੱਗਦਾ, ਇਹ ਭਗਤ ਲੱਗਦਾ ਹੈ। ਤੇ ਤੀਸਰਾ ਜਿਹੜਾ ਉਹਦੀ ਬਿਰਤੀ ਹੁੰਦੀ ਕਸਾਈ ਵਰਗੀ ਹੁੰਦੀ, ਕਸਾਈ ਵਰਗੀ, ਬੇਰਹਿਮ ਹੁੰਦਾ ਹੈ। ਕਸਾਈ ਬੇਰਹਿਮ ਹੁੰਦਾ ਨਾ, ਉਹਨੂੰ ਉਹ ਜਦੋਂ ਜਾਨਵਰਾਂ ਨੂੰ ਕੱਟਦਾ, ਭਾਵੇਂ ਜਾਨਵਰ ਰੋਈ ਜਾਏ, ਉਹਨੇ ਭਾਵੇਂ ਫਿਰ ਭੈਣ ਹੋਵੇ, ਭਾਵੇਂ ਭਰਾ ਹੋਵੇ, ਕੋਈ ਹੋਵੇ, ਉਹਨੇ ਤਾਂ ਕੱਟਣਾ ਹੀ ਕੱਟਣਾ। ਉਹ ਬੇਰਹਿਮ ਬੇਰਹਿਮੀ ਹੋ ਜਾਂਦੀ ਲਾਲਚੀ ਦੇ ਅੰਦਰ, ਲੋਭੀ ਦੇ ਅੰਦਰ ਹੁੰਦੀ। ਬੜਾ ਸੋਹਣਾ ਬਾਬਾ ਫਰੀਦ ਸਾਹਿਬ ਜੀ ਨੇ ਸ਼ਲੋਕ ਉਚਾਰਨ ਕੀਤਾ ਸਾਧ ਸੰਗਤ ਜੀ, ਗਿਆਰਾਂ ਸੌ ਮਾਫ ਕਰਨਾ ਤੇਰਾਂ ਸੌ ਅੱਸੀ ਅੰਕ ਦੇ ਉੱਪਰ ਇਕਵੰਜਾ ਨੰਬਰ ਦਾ ਸ਼ਲੋਕ ਹੈ ਬਾਬਾ ਫਰੀਦ ਸਾਹਿਬ ਦਾ। ਕਹਿੰਦੇ ਫਰੀਦਾ ਰੱਤੀ ਰਤ ਨਾ ਨਿਕਲੇ, ਰੱਤੀ ਮਤਲਬ ਥੋੜੀ ਮਾਤਰ ਵੀ, ਰੱਤੀ ਰਤ ਨਾ ਨਿਕਲੇ ਜਿਨ੍ਹਾਂ ਪਰਮੇਸ਼ਰ ਅਕਾਲ ਪੁਰਖ ਨਾਲ ਪਿਆਰ ਕੀਤਾ ਨਾ, ਉਹਨਾਂ ਦੇ ਅੰਦਰ ਕਹਿੰਦੇ ਰਤ ਹੀ ਕੋਈ ਨਹੀਂ। ਫਰੀਦਾ ਰਤੀ ਰਤ ਨਾ ਨਿਕਲੇ ਜੇ ਤਨ ਚੀਰੇ ਕੋਏ, ਜੋ ਰਤੇ ਰੱਬ ਆਪਣੇ ਸਿਉ ਤਿਨ ਤਨ ਰਤ ਨਾ ਹੋਏ। ਵੀ ਉਹਨਾਂ ਦੇ ਸਰੀਰ ਦੇ ਵਿੱਚ ਲਹੂ ਨਹੀਂ ਹੁੰਦਾ, ਖੂਨ ਨਹੀਂ ਹੁੰਦਾ। ਉਹਨਾਂ ਦੀ ਇੱਕ ਭਾਵਨਾ ਸੀ, ਜਦੋਂ ਵੀ ਕੋਈ ਗੁਰਬਾਣੀ ਦੇ ਵਿੱਚ ਗੁਰਮਤ ਦੇ ਨਾਲ ਨਾ ਮੇਲ ਖਾਂਦਾ ਹੋਵੇ, ਬਹੁਤ ਡੂੰਘੀ ਗੱਲ ਕਹੀ ਆ, ਉਹਨੂੰ ਸਪਸ਼ਟ ਜ਼ਰੂਰ ਕੀਤਾ ਗੁਰੂ ਸਾਹਿਬ ਜੀ ਨੇ। ਤੁਸੀਂ ਦਰਸ਼ਨ ਕਰ ਸਕਦੇ ਹੋ। ਨਾਲ ਹੀ ਸ਼ਲੋਕ ਆ ਬਵੰਜਾ ਨੰਬਰ ਦਾ, ਨਾਲ ਲਿਖਿਆ ਮਹਿਲਾ ਤੀਜਾ। ਜਦੋਂ ਹੁਣ ਕਬੀਰ ਦੇ ਸ਼ਲੋਕਾਂ ਵਿੱਚ ਵੀ ਗੁਰੂ ਸਾਹਿਬ ਦੇ ਸ਼ਲੋਕ ਆਉਂਦੇ ਆ, ਬਾਬਾ ਫਰੀਦ ਸਾਹਿਬ ਦੇ ਸ਼ਲੋਕਾਂ 'ਚ ਵੀ ਆਉਂਦੇ, ਉਹਦਾ ਸਪਸ਼ਟ ਕਰ ਦਿੱਤਾ ਉਹਨਾਂ ਨੇ। ਉਹਨਾਂ ਦੀ ਆਪਣੀ ਭਾਵਨਾ ਨੇ। ਨਾਲ ਬਾਬਾ ਫਰੀਦ ਸਾਹਿਬ ਲਿਖਦੇ ਆ, ਫਰੀਦਾ ਰੱਤੀ ਰਤ ਨਾ ਨਿਕਲੇ ਜੇ ਤਨ ਚੀਰੇ ਕੋਏ, ਜੋ ਤਨ ਰਤੇ ਰੱਬ ਸਿਉ ਤਿਨ ਤਨ ਰਤ ਨਾ ਹੋਏ। ਉਹਨਾਂ ਦੇ ਸਰੀਰ ਦੇ ਵਿੱਚ ਰਤ ਨਹੀਂ ਹੁੰਦੀ। ਪਰ ਹੁਣ ਕੋਈ ਸਵਾਲ ਖੜਾ ਕਰ ਸਕਦਾ ਵੀ ਗੁਰਬਾਣੀ ਦੇ ਉੱਪਰ ਵੀ ਹੋ ਹੀ ਨਹੀਂ ਸਕਦਾ ਵੀ ਸਰੀਰ ਖੂਨ ਤੋਂ ਬਿਨਾਂ ਬਣ ਸਕਦਾ। ਹਰੇਕ ਸਰੀਰ ਦੇ ਵਿੱਚ ਖੂਨ ਹੁੰਦਾ ਹੈ। ਤੇ ਗੁਰੂ ਅਮਰਦਾਸ ਜੀ ਕਹਿੰਦੇ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਕਹਿੰਦੇ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਇਹ ਰਤ ਤੋਂ ਬਿਨਾਂ, ਖੂਨ ਤੋਂ ਬਿਨਾਂ ਸਰੀਰ ਨਹੀਂ ਹੈ। ਜੋ ਸਹਿ ਰਤੇ ਆਪਣੇ ਤਿੰਨ ਤਨ ਲੋਭ ਰਤ ਨਾ ਹੋਏ। ਉਹਨਾਂ ਦੇ ਅੰਦਰ ਲਾਲਚ ਦੀ ਲਾਲਚ ਦਾ ਖੂਨ ਨਹੀਂ ਹੁੰਦਾ, ਲੋਭ ਦਾ ਖੂਨ ਨਹੀਂ ਹੁੰਦਾ। ਲਾਲਚ ਦੇ ਵਾਸਤੇ ਮਨੁੱਖ ਕੁਛ ਕਰਦਾ ਤੇ ਬੜੀਆਂ ਸੋਹਣੀਆਂ ਸਤਿਗੁਰ ਨੇ ਬਾਣੀ ਵਿੱਚ ਉਦਾਹਰਨਾਂ ਦਿੱਤੀਆਂ। ਹੁਣ ਜਿਹੜੀ ਆ ਜਿਹੜੀ ਮੱਖੀ ਹੁੰਦੀ ਨਾ, ਸ਼ਹਿਦ ਦੀ ਮੱਖੀ ਜਿਹੜੀ, ਉਹ ਫੁੱਲਾਂ ਦਾ ਰਸ ਇਕੱਠਾ ਕਰਦੀ ਹੈ, ਫਿਰ ਉਹ ਛੱਜਾ ਜਿਹਾ ਤਿਆਰ ਹੁੰਦਾ, ਫਿਰ ਉਹਦੇ ਵਿੱਚ ਰਸ ਇਕੱਠਾ ਹੋ ਜਾਂਦਾ। ਉਹ ਫਿਰ ਆਉਂਦੇ ਆ ਜਿਹੜੇ ਉਹ ਮੱਖੀਆਂ ਨੂੰ ਉਡਾ ਕੇ ਉਹ ਸ਼ਹਿਦ ਚੋ ਕੇ ਲੈ ਜਾਂਦੇ। ਕਹਿੰਦੇ ਬੰਦਾ ਸਾਰੀ ਜ਼ਿੰਦਗੀ ਬੜੇ ਔਖੇ ਸੌਖੇ ਕੰਮ ਕਰਕੇ, ਲਾਲਚ ਕਰਕੇ, ਲੋਭ ਕਰਕੇ, ਦੋ ਨੰਬਰ ਦੇ ਕੰਮ ਕਰਕੇ ਕਰਦਾ। ਤੇ ਕਹਿੰਦੇ ਜਿਉ ਮਧ ਮਾਖੀ ਤਿਉ ਸਠੋ ਰਸ, ਜੋਰ ਜੋਰ ਧਨ ਕੀਆ, ਮਰਤੀ ਬਾਰ ਲੇਹੋ ਲੇਹੋ ਕਰੀਏ ਭੂਤ ਰਹਿਣ ਕਿਉਂ ਦੀਆ। ਕਹਿੰਦੇ ਇਹਦਾ ਭੂਤ ਬਣ ਗਿਆ, ਇਹਨੂੰ ਲੈ ਜਾਓ। ਤੇ ਜਿਹਨਾਂ ਵਾਸਤੇ ਪਾਪ ਕਰਦਾ ਸੀ, ਕਬੀਰ ਸਾਹਿਬ ਕਹਿੰਦੇ ਆ ਨਾ, ਕਹਿੰਦੇ ਭਾਈ ਬਹੁ ਪਰਪੰਚ ਕਰ ਪਰ ਧਨ ਲਿਆਵੇ, ਪਰਾਇਆ ਧਨ ਲੈ ਕੇ ਆਉਂਦਾ। ਕਿਉਂਕਿ ਅਸੀਂ ਇਮਾਨਦਾਰੀ ਨਾਲ ਵੀ ਆਪਣਾ ਪਰਿਵਾਰ ਪਾਲ ਸਕਦੇ ਹਾਂ, ਪਰ ਜਿਨ੍ਹਾਂ ਦੇ ਅੰਦਰ ਲੋਭ ਆ ਜਾਂਦਾ ਉਹ ਗਲਤ ਤਰੀਕਿਆਂ ਦੇ ਨਾਲ ਉਹ ਕੰਮ ਕਰਦੇ ਆ, ਪੈਸਾ ਇਕੱਠਾ ਕਰਦੇ ਆ। ਪਾਰਲੇ ਜੀ ਦੇ ਬਿਸਕੁਟ ਪਾਰਲੋ ਜੀ ਵੇਚ ਦਿੰਦੇ ਆ। ਹੁਣ ਅੰਗਰੇਜ਼ ਪਿੰਡਾਂ ਵਾਲਿਆਂ ਨੂੰ ਕੀ ਪਤਾ ਲੱਗਦਾ ਹੈ। ਤੇ ਉਹ ਲੋਕ ਜਿਹੜੇ ਆ ਇੱਦਾਂ ਦੀਆਂ ਚੀਜ਼ਾਂ, ਅੱਜ ਹਰੇਕ ਚੀਜ਼ ਦਾ ਨਕਲ ਨਕਲੀ ਬਣ ਗਈ।
ਉਹ ਪਰਪੰਚ ਕਰਦੇ ਆ। ਪਰਪੰਚ ਮਤਲਬ ਧੋਖਾ ਕਰਕੇ, ਫਰੇਬ ਕਰਕੇ, ਠੱਗੀਆਂ ਕਰਕੇ ਕਰਦੇ। ਬਹੁ ਪਰਪੰਚ ਕਰ ਪਰ ਧਨ ਲਿਆਵੈ। ਕਿਹਨੂੰ ਦਿੰਦਾ? ਸੁੱਤ ਦਾਰਾ ਭਿਆਨ ਲਟਾਵੇ, ਆਪਣੇ ਪੁੱਤਰ ਨੂੰ ਦਿੰਦਾ, ਆਪਣੀ ਪਤਨੀ ਨੂੰ ਦਿੰਦਾ। ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਵੇਰਾ ਤੇਰੇ ਜੀ ਪਹਿ ਲੀਜੇ। ਤੇ ਅੰਤ ਅੰਤ ਨੂੰ ਤੇਰੇ ਕੋਲ ਹੀ ਲੇਖਾ ਲਿਆ ਜਾਣਾ। ਤੇ ਕਹਿੰਦੇ ਭਾਈ ਕਰਦਾ ਕੀ, ਇਸ ਕਰਕੇ ਤਾਂ ਮਨ ਨਹੀਂ ਜੁੜਦਾ। ਨਿਤ ਦਿਨ ਸਰਾਤ ਲਾਲਚ ਕਰੇ ਭਰਮੈ ਭਰਮਾਇਆ, ਬੇਗਾਰ ਫਿਰੇ ਬੇਗਾਰੀਆਂ ਸਿਰ ਭਾਰ ਉਠਾਇਆ। ਅੱਜ ਕੱਲ੍ਹ ਤਾਂ ਸਾਧਨ ਹੋ ਗਏ ਨਾ, ਗੱਡੀਆਂ ਹੋ ਗਈਆਂ। ਅੱਗੇ ਲੋਕ ਬੇਗਾਰ ਕਰਦੇ ਸੀ, ਬੇਗਾਰ ਉਹ ਕਿਸੇ ਗਰੀਬ ਨੂੰ ਫੜ ਲੈਣਾ, ਉਹਦੇ ਸਿਰ ਤੇ ਸਮਾਨ ਰੱਖਦਾ, ਚਲੋ ਅੱਗੇ ਜਾ ਕੇ ਦੇਣਾ ਵੀ ਕੁਛ ਨਹੀਂ। ਜਿਹੜਾ ਬੇਗਾਰ ਕਰਦਾ ਸੀ ਦਿੰਦੇ ਵੀ ਕੁਛ ਨਹੀਂ ਸੀ, ਤੇ ਉਹਨੂੰ ਬੇਗਾਰੀ ਨੂੰ ਪਤਾ ਹੁੰਦਾ ਸੀ ਮਿਲਣਾ ਕੁਛ ਨਹੀਂ ਹੈ, ਅਸੀਂ ਸਭ ਕੁਝ ਕਰ ਰਹੇ ਹਾਂ ਪਰ ਮਿਲਣਾ ਸਾਨੂੰ ਕੁਛ ਨਹੀਂ। ਅਸੀਂ ਇੰਨੀਆਂ ਉਮਰਾਂ ਹੋ ਜਾਂਦੀਆਂ, ਬੰਦਾ ਸਾਰੀ ਜ਼ਿੰਦਗੀ ਢੋਂਦਾ ਹੀ ਰਹਿੰਦਾ, ਸਾਰੀ ਜ਼ਿੰਦਗੀ ਢੋਂਦਾ ਰਹਿੰਦਾ, ਪਰ ਮਿਲਦਾ ਕੁਛ ਨਹੀਂ, ਪੱਲੇ ਕੁਛ ਨਹੀਂ ਪੈਂਦਾ। ਕਹਿੰਦੇ ਬੇਗਾਰ ਫਿਰੇ ਬੇਗਾਰੀਆ ਸਿਰ ਭਾਰ ਉਠਾਇਆ, ਪਰ ਨਾਲ ਕਹਿੰਦੇ ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੇ ਕੰਮ ਹਰ ਲਾਇਆ। ਹਾਂ, ਜਿਹੜਾ ਗੁਰੂ ਦੀ ਸੇਵਾ ਕਰਦਾ, ਸੇਵਾ ਦਾ ਭਾਵ ਭਗਤੀ ਕਰਦਾ, ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੇ ਕੰਮ ਹਰ ਲਾਇਆ। ਇਹ ਜਿਹੜੇ ਕੰਮ ਵਾਸਤੇ ਆਇਆ ਸੀ ਉਹਦੇ ਕੰਮ ਵਿੱਚ ਪਰਮੇਸ਼ਰ ਨੇ ਲਾ ਦਿੱਤਾ। ਉਹ ਕੰਮ ਤਾਂ ਭੁੱਲ ਗਿਆ ਨਾ ਮਨੁੱਖ। ਮੇਰੇ RAM ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ, ਨਿਤ ਹਰ ਗੁਣ ਗਾਵੈ ਹਰ ਨਾਮ ਸਮਾਏ। ਰਹਾਉ। ਨਰ ਪ੍ਰਾਣੀ ਚਾਕਰੀ ਕਰੇ ਨਰਪਤ ਰਾਜੇ। ਇਸਤਰੀ ਪੁਰਸ਼ ਜਿਹੜੇ ਆ ਰਾਜੇ ਦੀ ਚਾਕਰੀ ਕਰਦੇ, ਨੌਕਰੀ ਕਰਦੇ। ਨਰ ਪ੍ਰਾਣੀ ਚਾਕਰੀ ਕਰੇ ਨਰਪਤ ਰਾਜੇ, ਕਾਹਦੇ ਵਾਸਤੇ ਕਰਦੇ? ਅਰਥ ਸਭ ਮਾਇਆ, ਕਿ ਸਾਨੂੰ ਮਾਇਆ ਮਿਲੇਗੀ। ਹੁਣ ਰਾਜਾ ਜੇ ਤਾਂ ਚੰਗਾ ਕੰਮ ਹੋ ਗਿਆ ਤੇ ਰਾਜਾ ਖੁਸ਼ ਹੋ ਸਕਦਾ, ਪਰ ਇਹ ਆ ਵੀ ਜੇ ਗਲਤੀ ਹੋ ਗਈ ਤੇ ਉਹ ਬੰਨ ਵੀ ਸਕਦਾ ਹੈ ਤੇ ਉਹ ਜੁਰਮਾਨਾ ਵੀ ਲਾ ਸਕਦਾ। ਕਹਿ ਬੰਦਾ ਕਹਿ ਡਾਣ ਲੈ ਕਹਿ ਨਰਮਤ ਨਰਪਤ ਮਰ ਜਾਇਆ। ਜੇ ਉਹ ਰਾਜਾ ਵੀ ਮਰ ਜਾਏ, ਜਿਹਦੇ ਭਰੋਸੇ ਤੇ ਬੈਠਾ ਹੈ ਵੀ ਇਹੀ ਕੁਛ ਕਰ ਸਕਦਾ, ਸੰਸਾਰ ਨੂੰ ਇਹ ਚਲਾ ਰਿਹਾ, ਤੇ ਉਹ ਮਰ ਗਿਆ ਤੇ ਤੂੰ ਕੀ ਕਰੇਗਾ? ਸਤਿਗੁਰ ਨੇ ਉਹਦੇ ਨਾਲ ਜੋੜਿਆ, ਕਹਿੰਦੇ ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ। ਨਾ ਉਹ ਡੰਨ ਲਾਉਂਦਾ ਤੇ ਨਾ ਜੁਰਮਾਨਾ ਲਾਉਂਦਾ। ਆ ਦੁਨੀਆ ਦੀ ਚਾਕਰੀ ਕਰੋਗੇ, ਕਹਿੰਦੇ ਕਹਿ ਬੱਧੇ ਕਹਿ ਡਾਣ ਲਏ ਕਹਿ ਨਰਪਤ ਮਰ ਜਾਇਆ, ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ। ਉਹ ਕਹਿੰਦੇ ਸੇਵਾ ਸਤਿਗੁਰੂ ਦੀ ਸਫਲ ਹੈ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਨਿਤ ਸੌਦਾ ਸੂਦ ਕੀਚੈ ਬਹੁ ਭਾਂਤ ਕਰ ਮਾਇਆ ਕੇ ਤਾਈ।
ਉਹ ਜੇ ਆਪਾਂ ਉਹ ਇਹਦਾ ਵਿਸ਼ਰਾਮ ਹੀ ਗਲਤ ਹੋ ਜਾਏਗਾ ਨਾ, ਉਹ ਅਰਥ ਹੀ ਗਲਤ ਬਣ ਜਾਣਗੇ। ਤੇ ਬੜੇ ਧਿਆਨ ਮੰਗਦੀ ਬਾਣੀ ਜਿਹੜੀ ਹੈ। ਨਿਤ ਸੌਦਾ ਸੂਦ ਕੀਚੈ ਬਹੁ ਭਾਂਤ ਕਰ। ਵੈਸੇ ਸੂਦ ਦਾ ਅਰਥ ਹੁੰਦਾ ਵਿਆਜ। ਮਨੁੱਖ ਸੌਦਾ, ਦੋਨੇ ਸ਼ਬਦ ਇਕੱਠੇ ਇਸ ਕਰਕੇ ਗੁਰੂ ਪਾਤਸ਼ਾਹ ਨੇ ਇਕੱਠੇ ਲਿਖ ਦਿੱਤੇ, ਸੌਦਾ ਸੂਦ। ਨਿਤ ਸੌਦਾ ਸੂਦ ਕੀਚੈ ਬਹੁ ਭਾਂਤ ਕਰ, ਤਰੀਕਿਆਂ ਦੇ ਨਾਲ ਸੌਦਾ ਵੇਚਦਾ। ਕਾਹਦੇ ਵਾਸਤੇ? ਮਾਇਆ ਕੇ ਤਾਈਂ, ਮਾਇਆ ਵਾਸਤੇ। ਜੇ ਲਾਹਾ ਦੇ ਤਾਂ ਸੁਖ ਮਣੇ, ਤੋਟੇ ਮਰ ਜਾਈ। ਤੇ ਜਿਹੜੇ ਸਿਰਫ ਭਰੋਸਾ ਹੀ ਮਾਇਆ ਤੇ ਰੱਖਦੇ ਆ, ਤੇ ਜੇ ਉਹਨਾਂ ਨੂੰ ਲਾਹਾ ਮਿਲ ਗਿਆ ਤੇ ਬੜੇ ਖੁਸ਼ ਹੁੰਦੇ ਆ ਵੀ ਅੱਜ ਤਾਂ ਆਪਾਂ ਬਹੁਤ ਪੈਸਾ ਕਮਾ ਲਿਆ। ਜਾਂ ਲਾਹਾ ਦੇ ਤਾਂ ਸੁਖ ਮਣੇ, ਤੋਟੇ ਮਰ ਜਾਈ। ਜੇ ਕਿਤੇ ਘਾਟਾ ਪੈ ਗਿਆ ਤੇ ਬੰਦਿਆਂ ਨੂੰ ਅਟੈਕ ਹੋ ਜਾਂਦੇ ਆ, ਮਰ ਜਾਂਦੇ ਆ ਵੀ ਬੜਾ ਘਾਟਾ ਪੈ ਗਿਆ, ਬਹੁਤ ਘਾਟਾ ਪੈ ਗਿਆ। ਪਰ ਗੁਰੂ ਮਹਾਰਾਜ ਕਹਿੰਦੇ ਘਾਟਾ ਨਹੀਂ ਪਏਗਾ ਜਦੋਂ ਤੂੰ ਗੁਰੂ ਨਾਲ ਜੁੜੇਗਾ। ਜੋ ਗੁਣ ਸਾਂਝੀ ਗੁਰ ਸਿਉ ਕਰੇ, ਨਿਤ ਨਿਤ ਸੁਖ ਪਾਈ। ਹਾਂ, ਜਿਹੜਾ ਗੁਰੂ ਦੇ ਨਾਲ ਸਾਂਝ ਪਾਉਂਦਾ ਨਾ, ਤੇ ਉਹ ਨਿਤ ਨਿਤ ਸੁੱਖ, ਉਹਨੂੰ ਰੋਜ਼ ਸੁੱਖ ਮਿਲਦਾ, ਉਹ ਦੁਖੀ ਨਹੀਂ ਹੁੰਦਾ ਵੀ ਆਹ ਘਾਟਾ ਪੈ ਗਿਆ, ਵਾਧਾ ਪੈ ਗਿਆ। ਉਹਨੂੰ ਪਤਾ ਕਿ ਜੋ ਕਰ ਰਿਹਾ ਪਰਮਾਤਮਾ ਕਰ ਰਿਹਾ, ਪਰਮੇਸ਼ਰ ਕਰਦੇ। ਜਦੋਂ ਇਹ ਜੀਵਨ ਦੇ ਵਿੱਚ ਸਾਡੇ ਆ ਜਾਏ, ਜੋ ਤੁਧ ਭਾਵੈ ਸਾਈ ਭਲੀ ਕਾਰ। ਜੇ ਲਾਭ ਦਿੱਤਾ ਤਾਂ ਵੀ ਤੇਰਾ, ਜੇ ਘਾਟਾ ਹੈ ਤੇਰਾ, ਪਰ ਜੇ ਇਮਾਨਦਾਰੀ ਨਾਲ ਤਾਂ ਹੀ ਬੰਦਾ ਬੋਲੇਗਾ ਨਾ। ਜੇ ਉਹ ਬੰਦੇ ਨੂੰ ਪਤਾ ਕਿ ਮੈਂ ਹੁਣ ਦਸ ਰੁਪਈਏ ਦੇ ਨੱਬੇ ਸੌ ਕਮਾਉਣੇ ਹੀ ਆ, ਨਕਲੀ ਵੇਚਣਾ ਹੀ ਆ, ਤੇ ਉਹ ਮਿਲਾਵਟ ਵਾਲਾ ਵੇਚਣਾ, ਤੇ ਫਿਰ ਕੀ ਹੋ ਸਕਦਾ। ਤੇ ਸਤਿਗੁਰੂ ਕਹਿੰਦੇ ਜੋ ਗੁਣ ਸਾਂਝੀ ਗੁਰ ਸਿਉ ਕਰੇ, ਨਿਤ ਨਿਤ ਸੁਖ ਪਾਈ। ਉਹ ਜਿਹੜਾ ਗੁਰੂ ਨਾਲ ਸਾਂਝ ਪਾਉਂਦਾ ਉਹਨੂੰ ਨਿਤ ਸੁੱਖ ਪ੍ਰਾਪਤ ਹੁੰਦਾ। ਤੁਸੀਂ ਸਾਂਝ ਪਾਉਂਦੇ ਆ ਨਾ, ਸਾਂਝ ਪਾਉਣ ਦਾ ਮਤਲਬ ਅਸੀਂ ਜਿਸ ਵੇਲੇ ਅੰਮ੍ਰਿਤ ਵੇਲੇ ਉੱਠਦੇ ਹਾਂ, ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸਹਿਜ ਪਾਠ ਕਰਦੇ ਹਾਂ, ਇਹ ਸਾਂਝ ਹੀ ਪਾਉਣੀ ਹੈ, ਗੁਰੂ ਨਾਲ ਸਾਂਝ ਕਰਨੀ ਹੈ, ਗੁਰੂ ਨਾਲ ਗੱਲ ਕਰਨੀ ਹੈ। ਤੇ ਜਿਹੜਾ ਗੁਰੂ ਨਾਲ ਗੱਲਾਂ ਕਰਦਾ, ਜਿਹੜਾ ਗੁਰੂ ਦੀ ਬਾਣੀ ਨਾਲ ਜੁੜਦਾ ਹੈ, ਤੇ ਉਹਨੂੰ ਸੁੱਖ ਪ੍ਰਾਪਤ ਹੁੰਦਾ। ਅੱਜ ਮਤਲਬ ਕਈ ਲੋਕਾਂ ਨੂੰ ਸਮਾਂ ਬਹੁਤ ਹੈ, ਅੱਜ ਮਾਫ ਕਰਨਾ, ਚੌਵੀ ਘੰਟਿਆਂ ਵਿੱਚ ਜਦੋਂ ਸੌਂਦੇ ਉਹਦੇ ਮੋਬਾਈਲ ਬੰਦ ਹੁੰਦਾ। ਹੁਣ ਮੋਬਾਈਲ ਕਹਿੰਦਾ ਵੀ ਚੰਗੀ ਚਲੋ ਸੌਂ ਤਾਂ ਗਿਆ ਹੈ, ਮੋਬਾਈਲ ਨੂੰ ਆਰਾਮ ਮਿਲ ਜਾਂਦਾ। ਮੋਬਾਈਲ ਕਹਿੰਦਾ ਚੰਗਾ, ਮੋਬਾਈਲ ਵੀ ਅਰਦਾਸ ਕਰਦਾ ਹੋਣਾ ਵੀ ਇਹ ਚੰਗਾ ਸੌਂ ਗਿਆ, ਮੇਰਾ ਖਹਿੜਾ ਛੱਡ ਦਿੱਤਾ। ਤੇ ਸਵੇਰੇ ਉੱਠੇਗਾ ਅਖਬਾਰ ਪੜ੍ਹਨੀ, ਅਖਬਾਰ ਵੀ ਕੋਨਾ ਕੋਨਾ ਪੜ੍ਹਨਾ। ਤੇ ਉਹ ਜੇ ਸਾਨੂੰ ਪੰਜ ਬਾਣੀਆਂ ਦਾ, ਮੈਂ ਇੱਕ ਬਜ਼ੁਰਗ ਨੂੰ ਪੁੱਛਿਆ ਸੀ, ਪੰਜ ਬਾਣੀਆਂ ਨਹੀਂ ਪਤਾ ਲੱਗੀਆਂ, ਕਿਉਂਕਿ ਅਸੀਂ ਧਿਆਨ ਹੀ ਨਹੀਂ, ਸਾਡਾ ਧਿਆਨ ਹੈਗਾ ਉਹ ਹੋਰ ਪਾਸੇ। ਤੇ ਜਦੋਂ ਅਸੀਂ ਜੀਵਨ ਦੇ ਵਿੱਚ ਸਾਂਝ ਗੁਰੂ ਨਾਲ ਕਰਾਂਗੇ ਤੇ ਪਤਾ ਹੀ ਹੈ ਕਿ ਚਲੋ ਜਦੋਂ ਸਾਡਾ ਭੋਗ ਹੋਏਗਾ, ਰਾਗੀਆਂ ਨੇ ਬੋਲੇ ਦੇਣਾ ਵੀ ਗੁਰਮੁਖ ਜਨਮ ਸਵਾਰ ਦਰਗਾਹ ਚੱਲੇ। ਤੇ ਪਰ ਗੁਰੂ ਨੇ ਤਾਂ ਨਹੀਂ ਕਹਿਣਾ ਉੱਥੇ ਤਾਂ ਹੁਣੇ ਸ਼ਬਦ ਸੁਣਿਆ ਨਾ ਤੁਸੀਂ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ। ਇਹ ਮਰਨ ਤੋਂ ਬਾਅਦ ਨਹੀਂ, ਅਸੀਂ ਜੀਂਦਿਆਂ ਕੁਛ ਕਰਕੇ ਜਾਈਏ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਬਾਅਦ ਵਿੱਚ ਤਾਂ ਫਿਰ ਮਾਫ ਕਰਨਾ, ਜਦੋਂ ਲੈ ਕੇ ਜਾਂਦੇ ਨਾ ਸ਼ਮਸ਼ਾਨ ਘਾਟ, ਆ ਪਿੱਛੇ ਬੈਠੇ ਇਹੀ ਕੰਮ ਹੁੰਦਾ ਹੈ, ਉਹ ਪੂਰੀ ਫਾਈਲ ਖੋਲ੍ਹੀ ਜਾਂਦੀ ਵੀ ਆਹ ਕਰਦਾ ਸੀ, ਆਹ ਕਰਦਾ ਸੀ। ਤੇ ਗੁਰੂ ਮਹਾਰਾਜ ਕਹਿੰਦੇ ਇਸ ਕਰਕੇ ਪਹਿਲਾਂ ਹੀ ਅਸੀਂ ਉਹਦੇ ਨਾਲ ਜੁੜ ਜਾਈਏ, ਪਰਮੇਸ਼ਰ ਅਕਾਲ ਪੁਰਖ ਦੇ ਨਾਲ, ਉਹਦੇ ਨਾਲ ਸਾਂਝ ਪਾਈਏ। ਭਾਗਾਂ ਵਾਲੇ ਦੋ ਸਾਂਝ ਪੈਦਾ ਕਰਦੇ ਹੋ। ਕਹਿੰਦੇ ਜੋ ਗੁਣ ਸਾਂਝੀ ਗੁਰ ਸਿਉ ਕਰੇ ਨਿਤ ਨਿਤ ਸੁਖ ਪਾਈ। ਜਿਤਨੀ ਭੂਖ ਅਨਰਸ ਸਾਧ ਹੈ ਤਿਤਨੀ ਭੂਖ ਫਿਰ ਲਾਗੇ। ਅਨਰਸ ਹੋਰ ਚੀਜ਼ਾਂ ਦੀ ਭੁੱਖ ਬਥੇਰੀ ਹੈ, ਕਹਿੰਦੇ ਫਿਰ ਉਸ ਤੋਂ ਵੱਧ ਹੋਰ ਲੱਗਦੀ ਹੈ ਵੀ ਆਹ ਨਹੀਂ ਹੁਣ ਆਹ ਚੀਜ਼ ਹੋ ਜਾਏ, ਆਹ ਚੀਜ਼ ਨਹੀਂ ਹੁਣ ਆਹ ਦੀ ਚੀਜ਼ ਹੋ ਜਾਏ। ਕਹਿੰਦੇ ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕੀਤੇ ਜਿਚਰ ਹਰਸ ਪਲੇ ਨਾ ਪਾਏ। ਹੁਣ ਬੰਦਾ ਹੁੰਦਾ ਕਿ ਸੌ ਮਿਲ ਗਿਆ, ਬਾਣੀ ਕਹਿ ਰਹੀ ਹੈ, ਕਹਿੰਦੇ ਹਜ਼ਾਰ ਮਿਲ ਗਿਆ, ਫਿਰ ਲੱਖਾਂ ਦੀ ਦੌੜ ਲੱਗੀ ਹੈ, ਫਿਰ ਹ- ਲੱਖਾਂ ਹੋ ਜਾਣਗੇ ਫਿਰ ਖਰਚਾ ਕਰਾਂਗੇ, ਫਿਰ ਕਹਿੰਦੇ ਚਲੋ ਕਰੋੜ ਹੋ ਜਾਣ ਫਿਰ ਆਪਾਂ ਖਰਚਾ ਕਰਾਂਗੇ। ਸਹਿਸ ਖਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਆ ਦੇਖੋ ਨਾ ਕਿੰਨਾ ਵਿਚਾਰੇ ਲੋਕੀ ਤਰਸ ਕਰਦੇ ਆ, ਜਦੋਂ ਮੰਗਤੇ ਜਿਹੜੇ ਬੈਠੇ ਹੁੰਦੇ ਆ, ਆ ਜਦੋਂ ਮਰ ਜਾਂਦੇ ਆ ਕਿਸੇ ਦੇ ਫਿਰ ਵੀਹ ਹਜ਼ਾਰ ਨਿਕਲਦਾ, ਕਿਸੇ ਪੰਜਾਹ ਹਜ਼ਾਰ ਨਿਕਲਦਾ, ਕਿਸੇ ਤੋਂ ਲੱਖ ਨਿਕਲਦਾ। ਉਹ ਆਪਣੇ ਉੱਪਰ ਹੀ ਨਹੀਂ ਖਰਚਾ ਕਰਦੇ, ਰੋਟੀ ਵੀ ਨਹੀਂ ਖਾਂਦੇ, ਨਾ ਕੱਪੜੇ ਪਾਉਣਗੇ। ਤੇ ਉਹ ਇੱਦਾਂ ਦੀ ਭਿਖਾਰੀਆਂ ਵਾਲੀ ਹਾਲਤ ਜਿਹੜੀ ਉਹਨਾਂ ਦੀ ਜੀਵਨ ਦੇ ਵਿੱਚ ਹੈ, ਜਿਹੜੇ ਭੁੱਖ ਦੇ ਵਿੱਚ ਕਰਦਿਆਂ ਕਰਦਿਆਂ ਉਹ ਸਾਰਾ ਜੀਵਨ। ਹੁਣ ਆਪ ਜੀ ਨੂੰ ਕਹਾਣੀ ਸੁਣਾਈ ਦਿੰਦਾ। ਇੱਕ ਇੱਕ ਪਰਿਵਾਰ ਸੀ, ਗਰੀਬ ਪਰਿਵਾਰ, ਤੇ ਉਹਦੇ ਨਾਲ ਇੱਕ ਮਕਾਨ ਸੀ ਸੇਠ ਦਾ, ਬਹੁਤ ਵੱਡਾ ਮਹਿਲ। ਤੇ ਉਹ ਜਿਹੜਾ ਪਰਿਵਾਰ ਸੀ ਗਰੀਬ ਪਰਿਵਾਰ ਸੀ, ਮਜ਼ਦੂਰੀ ਕਰਦਾ ਸੀ, ਮੀਆਂ ਬੀਬੀ ਦੋਨੇ ਸਨ, ਰੋਜ਼ ਮਜ਼ਦੂਰੀ ਕਰਨੀ। ਸੇਠ ਬੜਾ ਦੁਖੀ ਸੀ ਵੀ ਸਾਡੇ ਕੋਲ ਤਾਂ ਲੱਖਾਂ ਰੁਪਈਆ, ਪਰ ਇਹ ਜਿਹੜਾ ਗਰੀਬ ਪਰਿਵਾਰ ਤੇ ਦੋਨੇ ਆਉਂਦੇ ਆ ਤੇ ਬੜੇ ਖੁਸ਼ ਆਉਂਦੇ ਆ, ਖੁਸ਼ੀ ਖੁਸ਼ੀ ਚਲੇ ਜਾਂਦੇ ਆ, ਇਹਨਾਂ ਕੋਲ ਸਾਧਨ ਵੀ ਇੰਨੇ ਨਹੀਂ ਹਨ। ਉਹਨੇ ਕਿਸੇ ਨੂੰ ਗੱਲ ਦੱਸੀ, ਉਹਨੇ ਆਖਿਆ ਕੋਈ ਗੱਲ ਨਹੀਂ, ਖਰਚਾ ਕਰਨਾ ਪਏਗਾ। ਉਦੋਂ ਬੜੀ ਮਜ਼ਦੂਰੀ ਘੱਟ ਮਿਲਦੀ ਸੀ, ਦੋ ਚਾਰ ਰੁਪਈਏ ਉਹਨਾਂ ਦੀ ਮਜ਼ਦੂਰੀ ਹੁੰਦੀ ਸੀ ਦਿਹਾੜੀ ਦੀ। ਉਹਨੇ ਆਖਿਆ ਕਿ ਨੱਬੇ ਰੁਪਈਆ ਖਰਚਾ ਕਰ। ਉਹਨੇ ਨੱਬੇ ਰੁਪਈਏ ਦਿੱਤੇ, ਉਹਨੇ ਚੁੱਕ ਕੇ ਉਹਦੇ ਵਿਹੜੇ ਵਿੱਚ ਸਿੱਟ ਦਿੱਤੇ ਗਰੀਬ ਪਰਿਵਾਰ ਦੇ। ਉਹ ਸ਼ਾਮੀ ਆਏ, ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਪੈਸੇ ਪੈਸੇ ਇਕੱਠੇ ਕਰੋ, ਇਕੱਠੇ ਕੀਤੇ, ਗਿਣਤੀ ਕਰੋ, ਗਿਣਤੀ ਕੀਤੀ ਨੱਬੇ ਰੁਪਈਏ। ਅੱਜ ਆਪਾਂ ਮਜ਼ਦੂਰੀ ਜਿਹੜੀ ਕੀਤੀ ਨਾ ਤਿੰਨ ਰੁਪਈਏ ਆਏ, ਹੁਣ ਅੱਗੇ ਤਰਿਆਨਵੇਂ ਰੁਪਈਏ। ਅੱਜ ਰੋਟੀ ਨਾ ਖਾਓ, ਕੱਲ੍ਹ ਵੀ ਨਹੀਂ ਖਾਣੀ, ਆਪਾਂ ਸੌ ਕਰੀਏ। ਪੈ ਗਏ ਨਾ ਚੱਕਰ ਦੇ ਵਿੱਚ। ਗੁਰੂ ਮਹਾਰਾਜ ਕਹਿ ਰਹੇ ਸਹਿਸ ਘਟੇ ਲੱਖ ਕੋ, ਜਿਹੜਾ ਕੋਲ ਹੈ ਉਹਦਾ ਸੁੱਖ ਨਹੀਂ ਮਾਣ ਰਿਹਾ।
ਤੇ ਹੋਰ ਹੋਰ ਦੀ ਦੌੜ ਲੱਗੀ ਹੈ। ਤੇ ਗੁਰੂ ਮਹਾਰਾਜ ਕਹਿੰਦੇ, ਮੈਂ ਬੇਨਤੀ ਕਰ ਚੁੱਕਿਆ, ਦੋਨਾਂ ਚੀਜ਼ ਦੋਨਾਂ ਦੀ ਗੁਰੂ ਸਾਹਿਬ ਨੇ ਉਦਾਹਰਨ ਦਿੱਤੀ ਹੈ, ਸੰਤੋਖੀ ਜੀਵਨ ਤੇ ਲੋਭੀ ਜੀਵਨ। ਸੰਤੋਖੀ ਜੀਵਨ ਕਹਿੰਦੇ ਸੁਆਮੀ ਕੋ ਗ੍ਰਹਿ ਜੋ ਸਦਾ ਸਵਾਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਉਹੀ ਕੁੱਤਾ ਹੁੰਦਾ ਨਾ ਜਿਹੜਾ ਵਫਾਦਾਰ ਹੈ, ਇਮਾਨਦਾਰ ਹੈ, ਤੇ ਉਹੀ ਕੁੱਤਾ ਹੁੰਦਾ ਜਦੋਂ ਹਲਕ ਜਾਂਦਾ, ਜਿਉ ਕੁੱਕਰ ਹਰਕਾਇਆ ਧਾਵੈਂ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਗੁਰੂ ਮਹਾਰਾਜ ਕਹਿੰਦੇ ਜਿਤਨੀ ਭੂਖ ਅੰਨ ਰਾਸ ਸਾਧ ਹੈ ਤਿਤਨੀ ਭੂਖ ਫਿਰ ਲਾਗੇ, ਜਿਸ ਹਰ ਪ੍ਰਭ ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੇ। ਕਹਿੰਦੇ ਜਿਹਦੇ ਉੱਪਰ ਕਰਮਾ ਪਰਮਾਤਮਾ ਕਿਰਪਾ ਕਰਦਾ, ਸਿਰ ਵੇਚਣ ਦਾ ਭਾਵ ਕਿ ਮੈਂ ਕੁਛ ਨਹੀਂ ਹਾਂ ਸਤਿਗੁਰੂ, ਤੂੰ ਹੀ ਸਭ ਕੁਝ ਹੈ। ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੇ, ਜਨ ਨਾਨਕ ਹਰ ਹਰ ਤ੍ਰਿਪਤਿਆ ਫਿਰ ਭੂਖ ਨਾ ਲਾਗੇ। ਜਿਹੜਾ ਹਰੀ ਦੇ ਨਾਮ ਦੇ ਨਾਲ ਤ੍ਰਿਪਤ ਹੋ ਜਾਂਦਾ ਨਾ, ਫਿਰ ਉਹਨੂੰ ਭੁੱਖ ਨਹੀਂ ਲੱਗਦੀ। ਤੇ ਇਸੇ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਕਿ ਸਤਿਗੁਰੂ ਇਹ ਕਿਰਪਾ ਕਰਦੇ ਮੇਰੀ ਭੁੱਖ, ਮਨ ਦੀ ਭੁੱਖ ਉਤਰ ਜਾਏ। ਆ ਸਰੀਰ ਦੀ ਭੁੱਖ ਤਾਂ ਅਸੀਂ ਰੋਟੀਆਂ ਨਾਲ ਲਾ ਲਾਂਗੇ, ਦੋ ਖਾਣ ਵਾਲਾ ਚਾਰ ਖਾ ਲਏਗਾ, ਪਰ ਜਿਹੜੀ ਮਨ ਦੀ ਭੁੱਖ ਹੈ ਉਹ ਬੰਦੇ ਦੀ ਨਹੀਂ ਉਤਰਦੀ, ਭਾਵੇਂ ਉਹਦੇ ਕੋਲ ਬਹੁਤ ਕੁਝ ਹੁੰਦਾ, ਬਹੁਤ ਕੁਝ ਹੁੰਦਾ, ਪਰ ਲਾਲਚ ਕਰਕੇ ਉਹ ਮਨੁੱਖ ਜਿਹੜਾ ਹੈ ਵਿਕਾਰਾਂ ਦੇ ਵਿੱਚ ਵੱਧ ਜਾਂਦਾ। ਸਤਿਗੁਰੂ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਮਨ ਦੀ ਭੁੱਖ ਉਤਰ ਜਾਏ। ਮਨ ਨਹੀਂ ਮਨ ਮਨੁੱਖ ਦਾ ਰੱਜਦਾ। ਆ ਕਿੰਨਾ ਕੁਛ ਕਰਦੇ ਆ, ਕਿੰਨਾ ਲੋਕਾਂ ਨੇ ਦੇਖਿਆ ਦੇਸ਼ ਭਗਤ ਉਹੀ ਲੋਕਾਂ ਦਾ ਖੂਨ ਪੀਂਦੇ ਆ, ਕਿੰਨੇ ਕੁਛ ਵੇਚ ਦਿੰਦੇ ਆ, ਸਾਰਾ ਕੁਝ ਵੇਚਿਆ ਜਾਂਦਾ। ਪਰ ਗੁਰੂ ਮਹਾਰਾਜ ਕਹਿੰਦੇ ਭਾਈ ਅਰਦਾਸ ਕਰੋ, ਜੇ ਮਨ ਨਹੀਂ ਲੱਗਦਾ ਨਾ, ਕਹਿੰਦੇ ਮੇਰੇ RAM ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ, ਮੈਨੂੰ ਕੰਮ ਲਾ ਦਿਓ ਆਪਣੇ ਘਰ ਦਾ। ਕਹਿੰਦੇ ਨਿਤ ਹਰ ਗੁਣ ਗਾਵਹਿ ਹਰ ਨਾਮ ਸਮਾਏ। ਕਹਿੰਦੇ ਗੁਣ ਗਾ ਤੇ ਹਰੀ ਦੇ ਨਾਮ ਦੇ ਵਿੱਚ ਲੀਨ ਹੋ ਜਾਏਗਾ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।